ਉਹਨਾਂ ਦਾ ਸਾਰਾ ਜੀਵਨ ਲੋਕਾਂ ਲਈ ਹੰਢਿਆ ਏ, ਉਹਨਾਂ ਦਾ ਸਾਰਾ ਜੀਵਨ ਲੋਕਾਂ ਲਈ ਹੰਢਿਆ ਏ। ਉਹਨਾਂ ਤੂਫਾਨ ਬਿੱਲਿਆ ਚਾਨਣ ਹੀ ਵੰਡਿਆ ਏ, ਉਹਨਾਂ ਤੂਫਾਨ ਬਿੱਲਿਆ ਚਾਨਣ ਹੀ ਵੰਡਿਆ ਏ। ਸੱਥਾਂ ਵਿੱਚ ਸਦਾ ਉਹਨਾਂ ਦੀਆਂ ਬਾਤਾਂ ਹੀ ਪੈਣਗੀਆਂ, ਮਹਾਂਪੁਰਖਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ, ਮਹਾਂਪੁਰਖਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ, ਮਹਾਂਪੁਰਖਾਂ ਦੀਆਂ ਯਾਦਾਂ। ਮਹਾਂਪੁਰਖਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ। ਆਓ ਜੀ, ਇਹ ਸੀ ਅੱਜ ਆਪਾਂ ਜਿਨ੍ਹਾਂ ਦੀ ਯਾਦ ਵਿੱਚ ਜੁੜ ਬੈਠੇ, ਜਿਨ੍ਹਾਂ ਦਾ ਆਪਾਂ ਦਿਨ ਮਨਾ ਰਹੇ ਹਾਂ, ਇਹ ਸੀ ਉਹਨਾਂ ਦੀ ਯਾਦ ਵਿੱਚ। ਮਹਾਂਪੁਰਖ ਆਉਂਦੇ ਤਾਂ ਆ ਕੇ ਬੜੇ ਪਰਉਪਕਾਰ ਕਰਦੇ ਆ। ਧੰਨ ਧੰਨ ਬਾਬਾ ਤੱਕੀ ਸ਼ਾਹ ਜੀ, ਉਹ ਵੀ ਇਸ ਦੁਨੀਆ ਤੇ ਆਏ ਤੇ ਆ ਕੇ ਬੜੇ ਪਰਉਪਕਾਰ ਕੀਤੇ। ਆਪ ਸਿਮਰਨ ਕੀਤਾ, ਆਪ ਬੰਦਗੀ ਕੀਤੀ, ਸੰਗਤਾਂ ਨੂੰ ਬੰਦਗੀ ਦੇ ਨਾਲ ਜੋੜਿਆ। ਸੰਤ ਮਹਾਂਪੁਰਖ ਤਾਂ ਆਉਂਦੇ ਹੀ ਇਸੇ ਕਰਕੇ, ਉਹਨਾਂ ਦਾ ਤਾਂ ਆਉਣਾ ਹੀ ਇਸੇ ਕਰਕੇ ਹੁੰਦਾ ਕਿ ਉਹਨਾਂ ਨੇ ਆ ਕੇ ਦੁਨੀਆ ਨੂੰ ਤਾਰਨਾ ਹੁੰਦਾ। ਆਓ ਸਾਧ ਸੰਗਤ ਜੀ, ਮੈਂ ਇੱਕ ਦੋ ਕਵਿਤਾ ਕਹਿ ਕੇ ਹੋਰ ਖਿਮਾ ਦੀ ਜਾਚਕ ਹੋ ਜਾਣਾ। ਸਾਧ ਸੰਗਤ ਜੀ।